ਜੋ ਨਵੇਂ ਤਕਨੀਕ ਦੀ ਆਪਾਂ ਪੋਟਾਸ਼ ਦੀ ਗੱਲ ਕਰ ਰਹੇ ਹਾਂ ਜੀ, ਉਹ ਹੈਗਾ ਫਾਇਰੋ ਰੋਡਾਸ਼। ਰੋਡਾਸ਼ ਦਾ ਨਾਮ ਕਿੱਥੋਂ ਆਇਆ? ਇੱਕ ਰੋਡੋਫਾਈਟ ਪੋਟਾਸ਼ ਹੈ। ਰੋਡੋਫਾਈਟ ਪੋਟਾਸ਼ ਇੱਕ ਨਵੀਂ ਤਕਨੀਕ, ਨਵੇਂ ਜ਼ਮਾਨੇ ਦੀ ਆਪਾਂ ਇਹਨੂੰ ਪੋਟਾਸ਼ ਕਹਿ ਸਕਦੇ ਹਾਂ। ਦੇਸੀ ਭਾਸ਼ਾ 'ਚ ਗੱਲ ਕਰੀਏ ਤਾਂ ਕਿ ਪਾਊਡਰ ਫਾਰਮ ਦੇ ਵਿੱਚ ਪੋਟਾਸ਼ ਹੈ ਰੋਡਾਸ਼, ਜੋ ਰੋਡੋਫਾਈਟ ਪੋਟਾਸ਼ ਵੀ ਆਪਾਂ ਕਹਿੰਦੇ ਆ। ਜੋ ਆਪਾਂ ਗੱਲਬਾਤ ਕਰ ਰਹੇ ਸੀ ਪੋਟਾਸ਼ ਦੇ ਨਾਲ ਕੀ ਕੀ ਆਪਣੇ ਬੂਟੇ 'ਚ ਫਾਇਦੇ ਹੋਣਗੇ, ਸਾਰੇ ਹੀ ਫਾਇਦੇ ਤੁਸੀਂ ਰੋਡਾਸ਼ ਦੀ ਸਪਰੇਅ ਕਰਕੇ ਲੈ ਸਕਦੇ ਹੋ। ਸਭ ਤੋਂ ਵੱਡਾ ਫਾਇਦਾ ਰਵਾਇਤੀ ਪੋਟਾਸ਼ ਵਰਤਣ ਨਾਲੋਂ ਤੁਹਾਨੂੰ ਇਹਦੇ ਵਿੱਚ ਕੀ ਮਿਲੇਗਾ ਕਿ ਰੋਡਾਸ਼ ਨੂੰ ਤੁਸੀਂ ਕਿਸੇ ਵੀ ਕੈਮੀਕਲ ਦੇ ਵਿੱਚ ਮਿਕਸ ਕਰਕੇ ਸਪਰੇਅ ਕਰ ਸਕਦੇ ਹੋ। ਚਾਹੇ ਤੁਸੀਂ ਇਨਸੈਕਟੀਸਾਈਡ ਸਪਰੇਅ ਕਰ ਰਹੇ ਹੋ, ਚਾਹੇ ਤੁਸੀਂ ਇੱਕ ਫੰਜੀਸਾਈਡ ਸਪਰੇਅ ਕਰ ਰਹੇ ਹੋ, ਸ਼ਰਤ ਇੱਕ ਹੈ ਕਿ ਘੋਲ ਵੱਖੋ ਵੱਖਰੇ ਬਣਾ ਕੇ ਆਪਾਂ ਇਹਦਾ ਸਪਰੇਅ ਆ ਜਿਹੜਾ ਉਹ ਕਰਾਂਗੇ। ਦੋ ਸੌ ਗ੍ਰਾਮ ਰੋਡਾਸ਼ ਇੱਕ ਕਿੱਲੇ ਦੇ ਵਿੱਚ ਘੱਟੋ ਘੱਟ ਡੇਢ ਸੌ ਲੀਟਰ ਪਾਣੀ ਦੇ ਨਾਲ।